ਥੋੜੇ ਸੱਟ ਮਾਰ ਕੇ ਛੱਪੀ ਪੈਰ ਟੁੱਟ ਗਿਆ।
ਲੱਡੂ ਸੀਗੇ ਲੰਗਰ ਵਾਲੇ।
ਚਿਕਨਾਹਟ ਹੋ ਜਾਏਗਾ।
ਤੁਸੀਂ ਬਿਸਕਿਟ ਕਿਹੜੇ ਕਹਿੰਦੇ ਹੋ?
ਲੱਡੂ ਸੀ, ਲੱਡੂ ਦੋ।
ਲੱਡੂ ਆ ਪਏ, ਮੈਂ ਲਿਫਾਫੇ 'ਚ ਰੱਖਤੇ ਕਿਚਨ 'ਚ। ਧੁੰਦ ਆ ਗਈ, ਸਾਜਰੀ ਪੈਣ ਲੱਗ ਗਈ ਹੈ ਨਾ, ਮੌਸਮ ਹੋ ਗਿਆ ਖਰਾਬ। ਹਾਂ।
ਹਾਂ, ਸਾਈਡ ਤੇ ਫੜ ਪਰ ਦੇਖ ਲੈ।
ਆਪਣੇ ਆਪਣੇ।
ਇਕਣੇ ਚੌੜਾ ਦੀ, ਇਕਣੇ ਚੌੜਾ ਦੀ।
ਹਾਂ, ਥੱਲੇ
ਇਹ ਤਾਂ ਹੀ ਘਟਾ ਕੇ ਬਰਾਬਰ ਕਰਿਆ, ਉਹਦਾ ਫਾਇਦਾ ਕੀ ਹੈ ਫਿਰ ਇਹਦਾ ਵੀ।
ਨਹੀਂ, ਉਹ ਵੀ ਤਾਂ ਮਜ਼ਬੂਤੀ ਹੋ ਗਈ ਹੋਰ ਇੱਕ।
ਹਾਂ ਹਾਂ।
ਉਹ ਕੱਢਣੀ ਆ ਗੋਲੀ।
ਨਾ ਨਾ, ਹੁਣ ਤਾਂ ਪੱਕੀ ਹੈ।
ਉਹ ਕਦੇ ਕਰਤੀ ਫਿਰ?
ਕਈ ਵਾਰ ਉਹਨੇ ਲਾਉਣਾ ਪੈ ਜਾਵੇ ਕੁਛ।
ਲੈ ਬਈ, ਲੱਗੇ ਫੱਟੇ।
ਇਹਦੇ ਥੱਲੇ ਫੱਟਾ ਰੱਖ ਲੈ, ਵਜਨ ਆ ਗਿਆ ਵਿੱਚੋਂ ਲੰਘ ਜਾਣਾ।
ਵਜਨ ਨਹੀਂ, ਉੱਪਰ ਫਿਰ ਪੂਰਾ ਫੱਟਾ ਨਾ ਸਾਰਾ ਹੀ, ਸਿਰੇ ਤੱਕ ਫੱਟੇ ਨਹੀਂ ਤਾਂ ਨਹੀਂ ਲੋਟ ਆਉਂਦਾ ਲੋਹੇ ਦੇ।
ਹਾਂ।
ਕੋਈ ਗੱਲ ਨਹੀਂ, ਨਵੀਂ ਲੈ ਲਾਂਗੇ।
ਨਵੀਂ ਨਹੀਂ, ਇਹ ਹਜੇ ਬਣਵਾਉਣੀ ਸੀ। ਕਾਲੇ ਨੂੰ ਕਿਹਾ ਸੀ ਅਸੀਂ ਵੀ ਇਹਦੇ ਉੱਤੇ ਦੂਈ ਲਾ ਦੇ ਕਮੈਕੇ ਵਾਲੀ।
ਇਹ ਬੋਰਡ ਹੈ।
ਇਹ ਬੋਰਡ ਜਿਹਾ ਹੀ ਆ, ਇਹ ਇੱਕਣੇ ਸੀਗੀ ਯਾਰ, ਘਰੇ ਪਿਆ ਤੀ, ਚੱਕ ਕੇ ਉੱਕਣੇ ਲਾਤਾ ਸੱਤੀ ਨੇ। ਬੜੀ ਬਹੁਤ ਹੀ ਤਾਂ ਬੜਾਈ ਆ ਫਿਰ ਸਾਡੇ ਪੱਖੇ ਪੁੱਖਿਆਂ ਨੂੰ, ਛੱਤਾਂ ਨੂੰ ਹੱਥ ਸਿਰ ਲੱਗਦੇ।
ਮਗਰ ਕਰ, ਮਗਰ ਮਾੜਾ ਜਿਹਾ ਹੋਰ ਇੱਧਰ ਨੂੰ, ਇੱਧਰ ਕਰ ਦਿਓ ਬਸ।
ਪਾਸੇ ਪਰੇ ਨੂੰ ਪਾਣੀ ਪੂਣੀ ਵੀ ਆ।
ਮੈਂ ਬਲੈਕ ਵਾਲੀ ਬਲੈਕਰ ਮਾਰਨਾ ਪਰੇ ਮਾਰਨੀ ਕੰਧ ਨੂੰ।
ਉੱਪਰ ਕਰ ਦਿਓ, ਐਂ ਕਰ ਦਿਓ ਤੇ ਉੱਪਰ ਦਿਓ, ਵਜਨ ਕਰੂਗਾ ਜੜ ਚ।
ਬਜਰੀ ਵੀ ਰੱਖਣਾ।
ਬਜਰੀ ਜੀ ਪਾ ਕੇ ਉਹਦਾ ਭਰੂਗਾ ਸਿਰੇ ਤੇ ਜਾ ਕੇ। ਦੇਖ ਲਾ, ਆਏ ਢੋਲ ਕੰਮ।
ਹੋਰ।
ਇਹ ਬੜਾ ਜਿਹਾ ਕਿਹਾ ਢੋਲ ਲੈ ਜਾਓ, ਢੋਲ ਲੈ ਜਾਓ। ਮੈਂ ਕਿਹਾ ਕੋਈ ਨਹੀਂ, ਪੈ ਰਹਿਣ ਦੇ ਜਾ।
ਪਤਾ ਨਹੀਂ ਸੀ ਫਿਰ ਉਹ ਕਹਿੰਦੇ ਉੱਥੇ ਲੈ ਜਾਣੀ ਸੀ ਉਹਨਾਂ ਦੇ ਬੈਠ ਦੇ ਕੁਝ ਨਹੀਂ ਮਿਲਿਆ ਸਾਨੂੰ।
ਹਾਂ। ਤੇ ਮੈਨੂੰ ਕਹੇ ਢੋਲ ਲੈ ਜਾ, ਮੈਂ ਕਿਹਾ ਪੈ ਰਹਿਣ ਦੇ, ਜਦ ਲੋੜ ਸਾਨੂੰ ਲੋੜ ਨਹੀਂ, ਜਿੱਦਣ ਲੋੜ ਹੋਊ ਅਸੀਂ ਆਪੇ ਲੈ ਜਾਣੇ ਆ। ਮੈਂ ਕਿਹਾ ਜੇ ਲੈ ਗਿਆ, ਉੱਥੇ ਕਿਸੇ ਨੇ ਚੁਕਾ ਦੇਣਾ।
ਸਾਨੂੰ ਸਾਨੂੰ ਸਾ- ਸਾਨੂੰ ਐ ਸੀ ਵੀ ਅਸੀਂ ਬਾਹਰ ਗਏ ਹੋਏ ਆ, ਵੀ ਇੱਥੋਂ ਕੋਈ ਚੱਕ ਕੇ ਨਾ ਲੈ ਜਾਵੇ।
ਮੈਨੂੰ ਐ ਸੀ ਜੇ ਮੈਂ ਘਰੇ ਲੈ ਗਿਆ, ਉੱਥੋਂ ਕੋਈ ਲੈ ਗਿਆ, ਮੈਂ ਭੁੱਲ ਜਾਣਾ, ਜਾਂ ਉਹਨਾਂ ਨੇ ਕਹਿਣਾ ਵੀ ਇਹਦਾ ਕਬਾੜਾ ਚੁਕਾ ਦਿਓ।
ਆ ਚੱਲ ਇੱਥੇ ਕੈਮਰਿਆਂ ਦੇ ਵਿੱਚ ਤਾਂ ਇਹ ਤਾਂ ਪਏ ਸੀਗੇ ਵੀ ਕੈਮਰੇ ਲੱਗੇ ਹੋਏ ਸੀ।
ਹਾਂ, ਬਸ ਆਹੀ ਚੀਜ਼
ਸਾਡੇ ਦੂਏ ਨੇ ਉਹਨੇ ਰਵੀ ਆਇਆ, ਰਵੀ ਨੇ ਜੱਗੂ ਆਏ ਹੋਏ ਸੀਗੇ, ਉੱਥੋਂ ਦੀ ਕੰਮ ਖਤਮ ਕਰਤਾ। ਮੈਂ ਕਿਹਾ ਚੱਲ ਸਾਈਡ ਤੇ ਰੱਖ ਕੇ ਹਲੇ ਵਿੱਚੇ ਦੇ ਦਿੱਤੀ ਕਬਾੜ ਦੇ ਢੋਲ ਮੇਰੇ ਤੋਂ।
ਹੂੰ। ਹੂੰ।
ਮੈਨੂੰ ਮੈਂ ਗਿਆ ਅੱਗੇ ਜੱਗੂ ਲੰਘ ਗਿਆ, ਹੁਣ ਜੱਗੂ ਫੇਰ ਆਊਗਾ, ਉਹਨੂੰ ਕਹੂੰਗਾ ਵੀ ਦੋ ਢੋਲ
ਚੀਜ਼ਾਂ ਕਿੱਥੇ ਮਿਲਣੀਆਂ ਨੇ ਮੇਜਰ ਗਾਹਾਂ? ਹੁਣ ਤਾਂ ਪਲਾਸਟਿਕ ਦਾ ਚੱਲ ਪਿਆ, ਕਿੱਥੇ ਮਿਲਣੀ ਹੈ?
ਇਹ ਥੱਲੇ ਨਾ ਥੋੜੀ ਜਿਹੀ ਜਿਵੇਂ ਉਹ ਅਹ, ਕੜਾ ਜਿਹਾ ਲਵਾ ਦੇਵੇ।
ਨਹੀਂ, ਇਹ ਢੱਕਣ ਲੱਗਦੇ ਨੇ।
ਹੂੰ। ਨਹੀਂ, ਇੱਕ ਹੈ ਨਾ ਜਿਵੇਂ ਆਪਾਂ ਪੱਤੀ ਜੀ ਨਹੀਂ ਹੁੰਦੀ ਆਹ ਗ੍ਰਿਲ ਵਾਲੀ,
ਢੱਕਣ ਲਵਾ ਕੇ ਫੀਡ ਫੂਡ ਜਿਵੇਂ ਦਾਣਾ ਰੱਖਣਾ ਉਹ ਰੱਖ ਦੇ।
ਹੂੰ
ਹੈਗੇ ਨੇ ਲਾਉਣੇ ਵਾਲੇ।
ਐਗਤੀ ਤਾਂ ਲੈ ਕੇ ਜਾਣੇ ਪੈਣੇ ਆ ਅੰਦਰ, ਉੱਥੇ ਰੱਖਣੇ ਪੈਣੇ ਆ।
ਪੰਜ ਢੋਲ ਨੇ ਹੈ।
ਮੈਂ ਕਿਹਾ ਐਗਤੀ ਤਾਂ ਉੱਧਰ ਲੈ ਕੇ ਜਾਣੇ ਪੈਣੇ ਆ, ਇਹਨਾਂ ਨੂੰ ਅੰਦਰ ਰੱਖਣਾ ਪੈਣਾ।
ਦੇਖ ਲਓ, ਮਕਾਨ ਬਣ ਗਿਆ, ਹੁਣ ਕਹਿੰਦਾ ਢੋਲ ਅੰਦਰ ਰੱਖਣੇ ਪੈਣੇ ਨੇ, ਇੱਥੇ ਰੱਖੇ ਹੁਣ ਅੰਦਰ।
ਨਾ ਨਾ, ਮਕਾਨ ਤਾਂ ਬਣਾਉਣਾ ਹੈ ਅਜੇ।
ਇੱਧਰ ਇੱਥੇ ਲਾ ਦਾਂਗੇ।
ਇੱਥੇ ਲਾ ਦੇਣਾ ਸਾਈਡ ਤੇ, ਸੰਗਲ ਪਾ ਦਾਂਗੇ, ਸੰਗਲੀ ਪਾ ਕੇ ਬੰਨ ਦੇਣੇ ਵੀ ਇੱਕ ਤਾਂ ਕੋਈ ਤਿੰਨ ਤਾਂ ਚੱਕਣ ਤੋਂ ਰਿਹਾ।
ਉਹ ਸਿਰ ਜੀ।
ਨਹੀਂ, ਉਹਦਾ ਕੈਮਰਾ ਉਹ ਦੇਖ।
ਪਾਣੀ ਨਹੀਂ ਥੋੜਾ ਜਿਹਾ।
ਉਹ ਦੇਖ, ਕੈਮਰਾ ਲੱਗਿਆ ਹੋਇਆ ਉੱਪਰ।
ਹੈਗੇ ਨੇ ਮੈਨੂੰ ਲੱਗਦਾ।
ਇੱਥੇ ਕੋਈ ਨਹੀਂ ਆਉਂਦਾ।
ਨਾ, ਇੱਥੇ ਨਹੀਂ।
ਨਹੀਂ ਆਉਣਾ।
ਹੂੰ।
ਇਹਦਾ ਮਲਬਾ ਚੱਕਣਾ ਤਾਂ।
ਉਹ ਪਿਆ, ਉਹ ਉਹਦੇ ਬੱਟੇ।
ਯਾਰ ਰਹਿਣ ਦੇ, ਹਜੇ ਬਾਅਦ ਚ ਚੱਕੀ ਨੂੰ ਉਹਨੂੰ।
ਉਹ ਕਹਿੰਦੇ ਸਿੱਟ ਦੋ ਉਹਨੂੰ ਬਾਹਰ।
ਉਹ ਥੋੜੀ ਨਹੀਂ ਪਾ ਸਕਦਾ ਇੱਟਾਂ ਓਏ।
ਹੈਂ?
ਸਹੀ ਗੱਲ ਕਰਦਾ ਬੱਗੀ।
ਕਿੰਨੀਆਂ ਇੱਟਾਂ ਪਾ ਕੇ ਲੱਗਿਆ ਲੈ, ਉਹ ਹੈਗਾ ਹੀ ਲੋਹੇ ਦਾ।
ਲੱਕੜ ਦੇ ਆਉਂਦਾ ਹੁਣ ਨੂੰ ਇਹਨੇ ਕਿੱਦਾਂ ਵਿੰਗਾ ਜਿਹਾ ਹੋ ਜਾਣਾ ਸੀ।
ਕੱਲ ਨੂੰ ਸ਼ਿਵਾ ਨੇ ਵੀ ਚਲੇ ਜਾਣਾ ਵਿਚਾਰੇ ਨੇ, ਹਨਾ? ਸ਼ਿਵਾ ਨੇ ਦੇਸ਼ ਨੂੰ ਚੱਲ ਜਾਣਾ ਵਿਚਾਰੇ ਦੀ, ਇਹਦੀ ਮੰਮੀ ਦੀ ਵਿਚਾਰੀ ਦੀ ਡੈਥ ਹੋ ਗਈ। ਦੇਖੋ ਮਜਬੂਰੀਆਂ ਹਨਾ, ਕਿੰਨਾ ਉਹ ਹੈ ਹਨਾ, ਢਿੱਡ ਕਾਰੇ ਕਰਾਉਂਦਾ ਢਿੱਡ। ਇਹਨਾਂ ਨੂੰ ਵਿਚਾਰੇ ਨੂੰ ਇੱਥੇ ਹੀ ਪਰਦੇਸ ਹੋਇਆ ਪਿਆ ਹਨਾ। ਦੇਖ ਲਾ, ਆਪਾਂ ਕਹਿੰਦੇ ਨੇ ਪਰਦੇਸੀਆਂ ਦੀ ਉਹ, ਇਹਨੂੰ ਇੱਥੇ ਹੀ ਵਿਚਾਰੇ ਨੂੰ ਪਰਦੇਸ ਹੋ ਗਿਆ।
ਉਹ ਬਜਰੀ ਨਾਲ ਓਏ। ਬੁਲਾਓ ਬੁਲਾਓ ਬੁਲਾਓ।
ਮਿਸਤਰੀ ਤਾਂ ਟੋਈ ਪੱਟੀ ਜਾਂਦਾ, ਪਤਾ ਨਹੀਂ ਕੀ ਕਰਦਾ।
ਮਿਸਤਰੀ ਪਿੱਲਰੇ ਲਾਈ ਜਾਂਦਾ।
ਮਿਸਤਰੀ ਪਿੱਲਰੇ ਲਾਈ ਜਾਂਦਾ, ਪਿੱਲਰੇ ਲਾਈ ਜਾਂਦਾ।
ਹੋਰ ਸਾਰੇ ਪਾਸੇ ਪਿੱਲਰੇ ਪਿੱਲਰ ਲਾਦੇ ਨੇ। ਐ ਮਿਸਤਰੀ, ਇਹ ਕਰੀ ਕੀ ਜਾਣਾ?
ਠੰਡਾ ਮਿਸਤਰੀ ਹੁਣ ਜਾਊ ਕਿੱਥੇ ਹੁਣ? ਯਾਦ ਤਾਂ ਕੱਢਣਾ ਹੀ ਹੈਗਾ।
ਉਹ ਪੁਰਾਣੇ ਰੋੜੇ ਹੈ ਨਹੀਂ, ਲੱਗ ਗਏ ਸਾਰੇ ਲੋਕ। ਕਰ ਲਾ ਹੁਣ ਫਟਾਫਟ।
ਇਹਦੇ ਵਿੱਚ ਜਾਣਾ ਹੈ।
ਬਾਅਦ ਚ ਠੀਕ ਹੈ।
ਤਾਂ ਬਹੁਤ
ਜੀ ਹੋਰ ਸੁਣ ਲਾ ਗੱਲ ਤੂੰ।
ਹਾਂ।
ਦੂਜੀ ਚਣਾਈ ਚੱਲਦੀ ਹੈ, ਦੂਜੀ ਪੁਰਾਣੀ ਇੱਟਾਂ ਤਾਂ ਕੇ ਨਹੀਂ ਇਹਨੂੰ ਨਿੱਕੇ ਨਿੱਕਾ ਖਾ ਜਾਂਦੀ ਹੈ। ਦਸ ਰੁਪਏ ਵਿੱਚ ਇੱਕ ਖਾ ਜਾਂਦੀ ਹੈ, ਸੌ ਫੁੱਟ ਦੀ ਚਣਾਈ ਵੀ ਲੱਗ ਜਾਂਦੀ, ਲੰਬੀ ਬਾਈ ਚੱਲਦੀ ਹੈ, ਇੱਕ ਖਾ ਜਾਂਦੀ ਹੈ।
ਰੰਗ ਰੰਗ ਲਾਲ ਲਾਲ ਆ ਨਾ।
ਤੇ ਤੂੰ ਗੱਲ ਥੋੜੀ ਜਿਹੀ ਗੜਬੜ ਹੈ।
ਇਹ ਇਹਦੇ ਵਿੱਚ ਥੋੜੀ ਜਿਹੀ ਉਹਨਾਂ ਨੇ ਉਹ ਕਰੀ ਹੋਈ ਆ।
ਹਾਂ ਹਾਂ, ਵਿੱਚ ਹੈਗੀ ਹੈ। ਉਰੇ ਹੈ ਨਹੀਂ ਕਿ ਮੈਂ ਨਹੀਂ ਮੈਂ ਟਰਾਲੀ ਨੂੰ ਮੋੜ ਦੇਣਾ ਸੀ।
ਹਾਂ।
ਮੈਂ ਤਾਂ ਕਈ ਵਾਰ ਚਕਾਈ ਜਾਂਦੇ ਨਾ ਸੀ।
ਇਹ ਚ ਪਿੱਲੀ ਜੀ ਇੱਟ ਦਾ ਨਹੀਂ ਪਤਾ ਲੱਗਦਾ, ਇਹਦਾ ਰੰਗ ਹੀ ਐ ਜਿਹਾ ਕਰਤਾ। ਜਿਹੜੀ ਦੂਈ ਹੁੰਦੀ ਆ ਜਮਾਂ ਹੀ ਐ ਪੱਕੀ ਚਿੱਟੀ ਜੀ, ਉਹ ਚ ਦੂਈ ਇੱਟ ਦਾ ਕਿਤੇ ਪਤਾ ਲੱਗ ਜਾਂਦਾ ਹਨਾ।
ਨਹੀਂ, ਹੁਣ ਮਿੱਟੀਆਂ ਹੀ ਇਹੋ ਜਿਹੀਆਂ ਹੋ ਗਈਆਂ, ਅੱਗੇ ਵਾਲੀ ਮਿੱਟੀ ਨਹੀਂ ਰਹੀ ਹੈਗੀ। ਹੁਣ ਤਾਂ ਲੋਕ ਖੇਤਾਂ 'ਚ ਉਈਆਂ ਮਿੱਟੀਆਂ ਚਕਾ ਚਕਾ ਕੇ ਲਈ ਜਾਂਦੇ ਨੇ।
ਜਿਹੜੀ ਦੂਈ ਸੀਮੈਂਟ ਵਾਲੀ ਆਉਂਦੀ ਆ, ਉਹ ਵੀ ਮੇਰੇ ਖਿਆਲ ਸਾਢੇ ਕੁ ਪੰਜ ਹਜ਼ਾਰ ਦੀ ਆ ਮੇਰੇ ਯਾਰ।
ਅੱਗੇ ਕਾਲੀ, ਅੱਗੇ ਇਕੱਲੇ ਕਾਲੀ ਮਿੱਟੀ ਤੇ। ਕਿਹੜੀ ਸਮੈਂਟ ਵਾਲੀ?
ਸੀਮੈਂਟ ਵਾਲੀ ਇਹਦੇ ਨਾਲ ਦੀ
ਅੱਛਾ, ਨਹੀਂ, ਉਹ ਤਾਂ ਮਹਿੰਗੀ ਆ, ਸਾਢੇ ਸੱਤ ਹਜ਼ਾਰ ਦੀ ਆ ਪੰਜਾਬ।
ਮੈਂ ਫੋਨ ਤੇ ਪਾਈ ਹੋਈ ਸੀ।
ਨਹੀਂ ਨਹੀਂ, ਉਹ ਤਾਂ ਉਈਓ ਪਾ ਦਿੰਦੇ ਨੇ ਸਾਢੇ ਸੱਤ ਹਜ਼ਾਰ, ਇਹਨੂੰ ਮਹਿੰਗੀ ਆ। ਜਿਹੜੀ ਐਨ ਵਧੀਆ ਟੈਕਨੀਕ ਦੀ ਬਣਦੀ ਆ, ਉਹ ਮਹਿੰਗੀ ਆ। ਇੱਕ ਜਿਹੜੀ ਆਮ ਇੱਥੇ ਜਿਵੇਂ ਉਹ ਅਟਾਂ ਬਣਾਉਂਦੇ ਨੇ, ਉਹ ਬਣਾਉਂਦੇ ਨੇ, ਇਹ ਸਸਤੀ ਦੇ ਦਿੰਦੇ ਨੇ। ਭਰਦੀ ਆ ਗੋਭੀ ਨੇ, ਫਿਰ ਇਹਨੇ ਆਹ ਭਰਨ ਲੱਗ ਜਾਣਗੇ। ਮੈਂ ਲਾ ਲਾ ਲਾ। ਆਪਣੇ ਮਸ਼ੀਨ ਆ ਗਈ ਸੂਏ ਤੇ, ਸੂਏ ਤੇ ਮਸ਼ੀਨ ਆ ਗਈ। ਉਹ ਆਪਣੇ ਉਰੋਂ ਲੱਗੇ ਨੇ, ਉਧਰ ਲੱਗੇ ਨੇ, ਉਰੇ ਨੂੰ
ਉਹ ਲੱਗੇ ਨੇ ਉੱਥੋਂ ਆਪਣੇ ਧਿਆਲ ਤੋਂ ਗਵਾਲੇ ਨੂੰ ਤਿੰਨ ਚਾਰ ਲੱਗਣੇ ਨੇ ਠੇਕੇਦਾਰ ਨੇ, ਅੱਡ ਅੱਡ ਵੰਡ ਕੇ ਦਿੱਤੇ ਨੇ। ਇੱਧਰ ਆਏ ਨਹੀਂ ਅਜੇ, ਉਹ ਚੱਲ ਪਈ।
ਉੱਧਰ ਆ ਗਏ।
ਉਹਨੂੰ ਔਕਣੇ ਉਹ ਸਾਫ਼ ਕਰਦੇ ਨੇ, ਗੋਲ ਕਰਦੇ ਨੇ ਵਿੱਚ ਦੇ ਸਿੱਟਦੇ ਮਿੱਟੀ ਆਲੇ ਦੁਆਲੇ।
ਅੱਛਾ, ਉੱਕਣੇ ਉਹ ਉਹ ਕਰੀ ਆ
ਟਿੱਪਰ ਟਿੱਪਰ ਨਾਲ ਉਹ ਗੋਲਾਈ ਦੇ ਦਿੰਦੇ ਨੇ ਔਕਣੇ, ਉਹ ਜਿਹੜਾ ਕੂੜਾ ਕੂੜਾ ਕੱਢ ਕੇ ਇੱਧਰ ਸਿੱਟੀ ਜਾਂਦੇ ਦਰਖਤਾਂ 'ਚ। ਕੱਟ ਪਟਈਆ ਨਹੀਂ ਕਰਦੇ ਬਾਹਲਾ। ਫਿਰ ਉਹਨਾਂ ਨੇ ਉਹ ਸਾਂਚੇ ਵਾਲੀ ਮਸ਼ੀਨ ਲੈ ਆਂਦੀ, ਆਪੇ ਮਿੱਟੀ 'ਚ ਪਾ ਪਾ ਕੇ ਉਹਦੇ ਨਾਲ ਐ ਪ੍ਰੈਸ ਮਾਰ
ਬਹੁਤ ਕਰੀ ਜਾਣਾ।
ਕੋਈ ਪਟੜੀਆਂ ਚੱਕ ਕੇ ਗੱਭੇ ਮਾਰਦੇ ਸੀ, ਸਮਝ ਗਿਆ? ਫੇਰ ਕਰੇਨ ਨਾਲ ਟੋਆ ਦਿੰਦੇ ਸੀ, ਫਿਰ ਉਹ ਦੂਈ ਮਸ਼ੀਨ ਲਗਾਉਂਦੇ ਸੀ।
ਆ ਪਹਿਲੇ ਪਹਿਲੇ ਇੱਕ ਨੇ ਲੱਗੇ ਨੇ, ਪਟਰੀਆਂ ਵੀ ਢਾਹ ਤੀਆਂ ਸੀਗੀਆਂ।
ਹਾਂ, ਹੁਣ ਨਹੀਂ ਢਾਉਂਦੇ ਹੈਗੇ। ਜਿਹੜੇ ਹਿਸਾਬ ਨਾਲ ਇਹ ਬਣਾਉਂਦੇ ਨੇ ਹੁਣ, ਮੇਰੇ ਹਿਸਾਬ ਨਾਲ ਇਹ ਬੜਾ ਬਣੂਗਾ, ਜਿਵੇਂ ਖੰਨੇ ਵਾਲਾ।
ਹੁਣ ਮੇਨ ਹਨਾ, ਕਈ ਵਾਰ ਐ ਹੁੰਦਾ ਪਾਣੀ ਵੱਧ ਛੱਡਣਾ ਪੈਂਦਾ।
ਹਾਂ, ਖੰਨੇ ਵਾਲੇ। ਹਾਂ, ਇਹ ਖੰਨੇ ਵਾਲੇ ਵਾਂਗੂ ਬਣੂਗਾ।
ਕਮਲਾ ਇੰਨਾ ਕੁ ਸੀਗਾ, ਮਾਲ ਕਿੰਨਾ ਹੋ ਗਿਆ।
ਮੈਂ ਤਾਂ ਹੁਣ ਤੁਹਾਨੂੰ ਨਿਕਲ ਨਹੀਂ ਹੈ।
ਮੈਂ ਤਾਂ ਨਾਲ ਥੱਲੇ ਆ ਜਾਣਗੇ ਨਾਲ ਥੱਲੇ ਇਹਦਾ ਡੰਡਾ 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 ਲੰਬਾ ਹੋ ਜਾਂਦਾ ਇਹਦਾ।
ਆਹ
ਇਹਦਾ ਇੱਕ ਡੰਡਾ ਲੰਬਾ ਕਰਕੇ ਉੱਪਰ
ਨਹੀਂ, ਉੱਪਰ ਨਹੀਂ ਹੋਣਾ।
ਡੰਡਾ ਖੋਲ ਕੇ ਲਿਫਟ ਚੱਕ ਦੇਵੇ
ਉਹ ਲੱਗ ਜਾਣੇ ਨਾਲ
ਇੱਥੇ
ਆਹ ਚੀਜ਼ ਆ ਕੇ ਤਾਂ।
ਕਰਨਾ।
ਲਓ ਬਈ, ਇਟਲੀ ਵਾਲੇ ਭਾਣਜੇ ਦਾ ਆ ਗਿਆ ਫੋਨ।
ਹੂੰ, ਅੱਛਾ, ਹਾਂ, ਠੰਡ।
ਠੰਡ ਕਰਕੇ ਆ, ਕਦੇ ਖੇਤਾਂ 'ਚ ਬਰਫ਼ ਜਾਂ ਪਾਣੀ ਜੰਮ ਜਾਂਦਾ,
ਹੂੰ ਹੂੰ
ਫੇਰ ਛੁੱਟੀ ਚਲੋ ਜਦ ਧੁੱਪ ਨਿਕਲ ਆਉਂਦੀ।
ਚੱਲ ਹਜੇ ਚਾਅ ਪੂਰਾ ਕਰ ਲਾ ਇਟਲੀ ਦਾ, ਘੁੰਮ ਫਿਰ ਲਾ। ਕਿਉਂ ਉਹ ਫਿਰ ਬ- ਹਾਂ, ਫਿਰ ਕੋਈ ਬਾਅਦ ਦੇ ਵਿੱਚ ਤਾਂ ਫਿਰ ਘੁੰਮ ਨਹੀਂ ਹੋਣਾ, ਕਿਤੇ ਨਹੀਂ ਜਾ ਹੋਣਾ, ਹੈਨਾ?
ਫੇਰ ਤਾਂ ਕੰਮੇ ਕੰਮ ਹੋ ਜਾਂਦਾ।
ਹਾਂ, ਫਿਰ
ਨਵੰਬਰ ਤੱਕ ਖੇਤਾਂ 'ਚ ਰਹਿਣੇ ਆ, ਪਤਾ ਹੀ ਨਹੀਂ ਲੱਗਦਾ ਵੀ ਇਟਲੀ ਆ ਕਿ ਪੰਜਾਬ ਆ।
ਹੂੰ ਹਾਂ
ਕਦੇ ਕਈ ਵਾਰ ਇੰਨਾ ਕੰਮ ਹੁੰਦਾ, ਛੁੱਟੀ ਵੀ ਨਹੀਂ ਮਿਲਦੀ।
ਹਾਂ, ਨਹੀਂ ਫਿਰ ਤਾਂ ਉਂਝੋ ਨਹੀਂ ਛੁੱਟੀ ਲੈਣ ਨੂੰ ਵੀ ਨਹੀਂ ਜੀ ਕਰਦਾ, ਅਗਲਾ ਕਹਿੰਦਾ ਇੰਨੇ ਮਰ ਗਏ, ਰਹਿਣ ਦੋ, ਕੀ ਕਰਨਾ, ਕੰਮ ਤੇ ਹੀ ਚੱਲਦੇ ਆ।
ਸਰੀਆਂ ਤੋਂ ਇੱਧਰ ਹੋ ਜਾ ਗੱਗੂ, ਸਰੀਆਂ ਤੋਂ ਸਰੀਏ ਵਿੰਗੇ ਹੋ ਜਾਂਦੇ ਫਿਰ ਪੁੱਤ।
ਮੈਂ ਮੈਂ ਜੇ ਬਿਮਾਰ ਵੀ ਹੁੰਦਾ ਸੀ ਨਾ,
ਤੂੰ ਉੱਪਰ ਚੜ ਕੇ ਕੀ ਲੈਣਾ ਹੈ? ਕੰਧ ਤੇ ਕੀ ਹੈ?
ਦੋ ਤਿੰਨ ਦੋ ਤਿੰਨ ਵਾਰ ਖਾ ਲੈਂਦਾ ਹੁੰਦਾ ਸੀ, ਜਾਣੀ ਕਿ ਫਿਰ ਕੰਮ ਤੇ ਚੱਲਣਾ
ਅੱਛਾ
ਐ ਹੋ ਜਾਂਦਾ ਸੀ ਵੀ ਦੂਜਿਆਂ ਨੂੰ ਜਿੱਦਣ ਮਿਲਣੇ ਨੇ ਫਿਰ ਮਿਲਣਗੇ, ਆਪਾਂ ਨੂੰ ਘੱਟ ਮਿਲਣਗੇ।
ਚਲੋ ਗੱਲ ਸੁਣੋ ਮੇਰੀ, ਸਤਿ ਸ਼੍ਰੀ ਅਕਾਲ ਬੁਲਾਓ ਫੋਨ 'ਚ ਸਾਰੇ ਜਣੇ।
ਸਤਿ ਸ਼੍ਰੀ ਅਕਾਲ। ਸਤਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮੁੜੀ ਨਾ ਛੇਤੀ ਜਦੋਂ ਵੀ ਮੈਂ ਆਉਣਾ।
ਮਸਾਂ ਗਿਆ, ਹੁਣ ਮੁੜਨਾ ਥੋੜੋ ਆ। ਵਿਚਾਰੇ ਦੀ ਨੱਕ ਨਾਲ ਲਕੀਰਾਂ ਤਾਂ ਕਢਾ ਦੀਆਂ ਉਹਦੀਆਂ।
ਹੂੰ ਜੇ ਇੱਧਰ ਹੀ ਹੋਇਆ ਇੱਧਰ ਹੀ ਕਰਾ ਲਈ, ਕੋਈ ਗੱਲ ਨਹੀਂ, ਇੱਧਰ ਫਿਰ ਪਾਰਟੀ ਕਰ ਲਾਂਗੇ ਆ ਕੇ।
ਬਸ ਵਿਆਹ ਹੀ ਕਰਨ, ਵਿਆਹ ਕਰਨ ਨੂੰ ਇਹ ਬੁਲਾਉਣੇ ਨੇ, ਇਹ ਉਹ ਨਹੀਂ ਬੁਲਾਉਣੇ ਹੈਗੇ।
ਨਾ ਨਾ, ਇੱਧਰ ਹੋਇਆ ਇੱਧਰ ਵੀ ਕਰਾ ਲਾਂਗੇ, ਕੋਈ ਗੱਲ ਨਹੀਂ, ਇੱਧਰ ਹੀ ਦੇਖ ਲਈ ਕੋਈ ਵਿਆਹ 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 ਇੱਥੇ ਕਰਾ ਲਾਂਗੇ।
ਹੁਣ ਰਿਸ਼ਤੇਦਾਰ ਇੱਧਰ ਹੈਗੇ ਨੇ ਬਥੇਰੇ।
ਹਾਂ, ਰੌਣਕਾਂ ਤਾਂ ਕਰਾਂਗੇ ਉਰੇ ਉਰੇ ਹੀ। ਹਾਂ ਹਾਂ ਹਾਂ, ਹੂੰ। ਅੱਜ
ਭਾਜੀ ਤੁਸੀਂ ਮੁੜ ਗਏ।
ਅੱਜ ਤਾਂ ਧੁੱਪਾਂ ਲੱਗੀ, ਅੱਜ ਤਾਂ ਹੁਣ ਵਧੀਆ ਧੁੱਪਾਂ ਨਿਕਲੇ। ਕੱਲ ਸਾਰੀ ਦਿਹਾੜੀ ਇੱਕਣੇ ਰਿਹਾ, ਅ, ਬੁਰਾ ਠੰਡੇ ਰਹੀ ਆ ਕੱਲ।
ਹਾਂ, ਕੱਲ ਧੁੱਪ ਰਹੀ ਆ ਸਾਰੀ ਦਿਹਾੜੀ।
ਹੂੰ ਹੂੰ
ਹਾਂ, ਅੱਜ ਤਾਂ ਧੁੱਪ ਬਹੁਤ ਨਿਕਲੀ ਆ।
ਆਹ ਸਾਡੇ ਮੀਂਹ ਪੈਂਦਾ ਸੀ, ਆ ਹੁਣ ਮੀਂਹ ਹਟ ਗਿਆ, ਧੁੱਪ ਨਿਕਲੀ ਆ।
ਹੂੰ ਹੂੰ।
ਪਾਰਕ ਜੀ ਚ ਫਿਰਦਾ ਘੁੰਮਦਾ ਚੱਲ।
ਹਾਂ। ਹੂੰ ਹੂੰ। ਬੰਦਾ ਦੇਖ ਲਾ ਕੋਈ ਨਹੀਂ ਦਿੰਦਾ ਹੈਗਾ ਉੱਧਰ, ਆਏ ਨਹੀਂ ਆਪਣੇ ਵਾਂਗੂ ਕੋਈ ਪਾਰਕਾਂ 'ਚ ਘੁੰਮਦੇ ਹਨਾ।
ਉਹਨੇ ਰੋਡ ਰੂਡ ਦਾ ਘਰ ਆਪਣੇ ਤਾਂ ਆਇਆ, ਧੁੱਪ ਨਿਕਲੀ ਚੱਲ ਕੋਠੇ ਤੇ।
ਹੂੰ। ਹਾਂ
ਇੱਧਰ ਕਿਹੜਾ ਛੱਤਾਂ ਨੇ, ਛੱਤਾਂ ਹੁੰਦੀਆਂ ਤਪਾਉਂਦੀਆਂ ਨੇ, ਬੰਦਾ ਰੋੜਦਾ ਰੋੜਦਾ ਥੱਲੇ
ਹਾਂ। ਹੂੰ। ਛੱਤ ਛੱਤ ਤੇ ਤਾਂ ਚੜ੍ਹਨ ਨੂੰ ਹੈ ਉਹ ਨਹੀਂ ਕਿਤੇ ਪਾਸੇ ਵੀ ਛੱਤ ਤੇ ਬਹਿ ਜੂ ਕੋਈ ਧੁੱਪਾਂ।
ਉਹ ਵੀ ਉਹੀ ਤਾਂ ਹੈ। ਮੈਂ ਕੱਲ ਵੀ ਫਿਰਦਾ ਦੇਖਦਾ ਮੈਂ ਯਾਰ, ਸਾਲਾ ਹੈ ਵੀ ਮੇਨ ਸ਼ਹਿਰ ਚ ਮੈਂ ਕੋਈ ਦਿੰਦਾ ਆਹ ਦੇਖੋ ਲੈ, ਸ਼ਹਿਰ ਚ ਫਿਰਦਾ ਕੋਈ ਨਹੀਂ ਆ, ਇੱਕ ਗੱਡੀ ਦਿਖੀ ਆ ਬੰਦੇ ਦੀ,
ਹੂੰ ਹੂੰ। ਹਾਂ। ਹੂੰ ਹੂੰ।
ਦੇਖ ਲਾ, ਸ਼ਹਿਰ ਹੈ ਇਹ, ਪੂਰੇ ਸ਼ਹਿਰ ਚ ਰਹਿੰਦੇ ਨੇ ਇਹ।
ਕੋਈ ਨੀ ਗਾ, ਕੋਈ ਨੀ,
ਫੇਰ ਦੇਖ ਲਾ ਕੋਈ ਨਹੀਂ ਬੰਦਾ ਹੈਗਾ ਉੱਥੇ।
ਹਾਂ, ਮਿਲਾਨ ਸ਼ਹਿਰ ਚ
ਖਾਲੀ ਪਿਆ।
ਹੂੰ।
ਮਿਲਾਨ।
ਬਾਹਰ ਨਹੀਂ ਕੋਈ ਦਿਖਦਾ ਇੱਥੇ ਤਾਂ ਆਪਣੇ।
ਉੱਥੇ ਵੀ ਇੱਕਣ ਹੀ ਆ, ਜੇ ਕੋਈ ਹੁੰਦਾ ਵੀ ਅਗਲਾ ਅੰਦਰੇ ਬੈਠੇ ਅੰਦਰ।
ਇਹ ਹੋ ਜਾਂਦੇ ਨੇ।
ਅੱਛਾ।
ਉਹੀ ਤਾਂ ਹੈ।
ਹਾਂ
ਇੱਥੇ ਨਹੀਂ ਕੋਈ ਹੈ, ਬਾਹਰ ਨਹੀਂ ਕੋਈ
ਠੀਕ ਆ, ਠੀਕ ਆ।
ਚੱਲ ਸੁਣਾ
ਹੁੰਦਾ ਹੈਗਾ।
ਹਾਂ, ਆਲੇ ਦੁਆਲੇ ਸਲ ਆਲੇ ਦੁਆਲੇ ਸਲਾਹਾਂ ਦੇਣੇ ਵਾਲੇ ਜ਼ਿਆਦਾ ਹੋ
ਹਾਂ।
ਆ ਪਾਰਕ ਆ ਇੱਥੇ, ਜਦ ਧੁੱਪ ਜੀ
ਜਾਂਦੇ ਨੇ।
ਹਾਂ।
ਧੁੱਪ ਜੀ ਨਿਕਲਦੀ ਆ, ਇੱਥੇ ਆ ਕੇ ਬਹਿ ਜਾਂਦਾ ਹੁੰਦਾ। ਅੱਜ ਇੱਥੇ ਵੀ ਨਹੀਂ ਕੋਈ, ਪਰ ਉਹ ਠੰਡ ਆ।
ਹੂੰ ਹੂੰ।
ਇਹ ਤਾਂ ਮੈਂ ਰੋਟੀ ਰੂਟੀ ਖਾ ਕੇ ਬਾਹਰ ਨਿਕਲਿਆ।
ਕਿੰਨੇ?
ਹੋਣੇ ਆ ਜੀ ਫਰਵਰੀ ਚ ਨੇ।
ਸਿੰਘ। ਹੂੰ
ਅੱਛਾ, ਫਰਵਰੀ ਚ ਨੇ, ਅੱਛਾ।
ਫਰਵਰੀ ਚ।
ਹਾਂਜੀ, ਫਿਰ ਉਹ ਤੋਂ ਬਾਅਦ ਤਿੰਨ ਚਾਰ ਮਹੀਨੇ ਬਾਅਦ ਕਾਰਡ ਜਿਹਾ ਮਿਲ ਜੂ ਆਪਾਂ।
ਹੂੰ, ਚੱਲ ਵਧੀਆ।
ਹੂੰ ਹੂੰ, ਇਹ ਤਾਂ ਵਧੀਆ। ਚੱਲ ਕੋਈ ਨਾ,
ਹਾਂਜੀ।
ਹੌਲੀ ਹੌਲੀ।
ਇਹ ਚਾਅ ਪੂਰਾ ਕਰ ਲਾ, ਘੁੰਮ ਫਿਰ ਲਾ, ਕੋਈ ਗੱਲ ਨਹੀਂ ਹਨਾ।
ਹੂੰ। ਹਾਂ, ਸ਼ਹਿਰ ਸਾਰੇ ਘੁੰਮਦਾ।
ਸਾਰੇ ਰੂਲ ਰਾਲ ਸਮਝ ਲਾ, ਸੜਕਾਂ ਦੇ ਰੂਲ ਸਮਝ ਲਾ, ਗੱਡੀ ਚਲਾਉਣੀ ਹਨਾ।
ਹੂੰ ਹਾਂਜੀ।
ਹਾਂ, ਜਦ ਨੂੰ ਫਿਰ ਟ੍ਰੇਨ ਹੋ ਜਾਏਗਾ ਫਿਰ ਆਪਣੀ।
ਆ ਗੱਡੀ ਨਹੀਂ ਚਲਾ ਸਕਦੇ
ਹੂੰ, ਕੋਈ ਲਾਇਸੈਂਸ ਨਹੀਂ ਮਿਲਦਾ ਇੱਥੇ?
ਗੱਡੀ ਨੀ ਕਹਿੰਦਾ ਚਲਾਉਣਾ।
ਇੱਧਰ, ਨਹੀਂ ਲਾਇਸੈਂਸ ਤੋਂ ਬਿਨਾਂ, ਇਟਲੀ ਦਾ ਲਾਇਸੈਂਸ ਓਨਲੀ।
ਅੱਛਾ, ਫਿਰ ਇਟਲੀ ਦਾ ਲਾਇਸੈਂਸ ਕਿਹਨੂੰ ਮਿਲਦਾ? ਆਮ ਤੁਸੀਂ ਲੈ ਲੈ ਨਹੀਂ ਸਕਦੇ ਹਜੇ?
ਨਹੀਂ ਲੈ ਲੈ ਸਕਦੇ ਆ, ਉਹਦੀਆਂ ਕਲਾਸਾਂ ਲਾਉਣੀਆਂ ਪੈਂਦੀਆਂ। ਇਟਾਲੀਅਨ ਕਾ ਭਾਸ਼ਾ ਕੱਲੀ ਐ ਨੀ ਗਾ ਵੀ ਇੰਗਲਿਸ਼ ਚ ਕਰ ਲੋਗੇ।
ਹੂੰ ਹੂੰ ਹੂੰ।
ਪਝੱਤਰ ਸੌ ਕੁਐਸਚਨ ਆ, ਉਹਦੇ ਵਿੱਚੋਂ ਤੀਹ ਕੁਐਸਚਨ ਆਉਣੇ ਆ, ਤੀਹ ਦੇ ਵਿੱਚੋਂ ਛੱਬੀ ਸਹੀ ਚਾਹੀਦੇ
ਫੇਰ ਹੂੰ।
ਚੱਲ ਭਾਸ਼ਾ ਵੀ ਸਿੱਖ ਲੈ ਨਾਲ ਦੀ ਨਾਲ।
ਚੱਲ ਭਾਸ਼ਾ ਦੀ ਭਾਸ਼ਾ ਤਾਂ ਤੂੰ ਇਹਦੇ ਨੈੱਟ ਤੇ ਨਾਲ ਪਾ ਲਿਆ ਕਰ ਇਹਦੇ ਨਾਲ।
ਤਾਂ ਕਿਤੇ ਲਾਇਸੈਂਸ ਮਿਲੂ।
ਹੈਗੀ ਆ ਕਿ ਵੀ ਲੈ ਕੇ ਗਿਆ ਹੋਇਆ।
ਭਾਸ਼ਾ ਤਾਂ ਸਿੱਖੀ ਜਾਂਦੀ।
ਕੀ ਕਹਿੰਦਾ? ਆਪਾਂ ਗੁੱਡ ਮਾਰਨਿੰਗ ਕਹਿੰਦੇ, ਇਹ ਕੀ ਕਹਿੰਦੇ?
ਜਿਹੜੇ
ਚਾਊ ਕਹਿੰਦੇ ਨੇ।
ਚਾਓ।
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 ਚਾਊ। ਬੋਲੀ ਭੈਣੇ, ਬੋਲੀ ਭੈਣੇ, ਆਪਾਂ ਵੀ ਚਾਊ ਚਾਊ ਕਰਿਆ ਕਰਾਂਗੇ ਹੁਣ ਜਦ ਮਿਲਣਾ ਇੱਕ ਦੂਜੇ ਨੂੰ, ਠੀਕ ਹੈ?
ਹੁਣ ਇੱਥੇ ਚਾਓ ਹੈ ਕਿ ਈਵਨਿੰਗ ਹੈ?
ਹੂੰ welcome welcome ਕਹਿੰਦੇ ਆ, ਕਹਿੰਦੇ prego।
ਮੈਂ ਕੀ?
Prego.
ਪ੍ਰੀਗੋ।
ਪ੍ਰੀਗੋ।
Welcome.
Prego.
Prego.
ਪ੍ਰੀਗੋ ਚਾਊ।
ਚੀਨੀ ਜਾਂ ਆਪਾਂ ਕਹਿੰਦੇ ਸ਼ੂਗਰ, ਇਹ ਕਹਿੰਦੇ ਆ ਜਕੀਰਾ।
ਜਕੇਰਾ।
ਹੂੰ, ਜਗੇਰਾ।
ਬੋਲੀ ਲੱਗ ਜੀ ਆ, ਹੋਰੇ ਲੋਟ ਦੀ ਸਮਝ ਨਹੀਂ ਆਉਂਦੀ।
ਮੱਖਣੀ ਨੂੰ ਬੂਰੋ ਕਹਿੰਦੇ ਨੇ।
ਹੂੰ
ਹੈ।
ਹਾਂ।
ਇੱਕ ਦਿਨ ਆਂਡਾ ਲੈਣ ਗਿਆ, ਆਂਡੇ ਵਾਲੀ ਆਈਟਮ ਲੱਗੀ, ਤੁਹਾਨੂੰ ਦੱਸਾਂ।
ਹੂੰ
ਹੈ।
ਇੱਥੇ ਪੈਨੀਆਂ ਐਰੋਸਪਿਨ ਨੇ, ਜਿਵੇਂ ਆਪਣੇ ਗੋਦਰੇਜ ਆਧਾਰ ਵਾਲੇ ਨੇ, ਉਹ
ਹੂੰ
ਹੈ।
ਪਤਾ ਤਾਂ ਹੈ ਨਹੀਂ ਵੀ ਆਂਡੇ ਨੂੰ ਕੀ ਕਹਿੰਦੇ, ਅੰਦਰ ਵੜ ਗਿਆ,
ਹੂੰ
ਹੈ।
ਲੱਭਦਾ ਫਿਰੀ ਗਿਆ।
ਹੂੰ
ਹੈ।
ਚੱਲ ਇਹਨਾਂ ਦੇ ਅਲੱਗ ਅਲੱਗ ਹੁੰਦਾ ਕਿਹੜੀ ਚੀਜ਼ ਕਿੱਥੇ, ਨਾ ਮੈਨੂੰ ਪਤਾ ਵੀ ਕੀ ਕਹਿੰਦੇ ਆ।
ਹੈ।
ਲੱਭ ਲੁੱਭ ਕੇ ਕਾਊਂਟਰ ਤੇ ਆ ਗਿਆ ਬਸ।
ਹਾਂ।
ਮੈਂ ਲੈਣੇ ਤਾਂ ਹੈਗੇ ਨੇ, ਹੁਣ ਕੀ ਕਰੀਏ ਮਿੱਤਰਾ।
ਹੂੰ
ਨਵਾਂ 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 ਹੀ ਗਿਆ ਸੀ, ਸਿਮ ਵੀ ਨਹੀਂ ਸੀ ਹਲੇ ਲਈ ਵੀ
ਹੂੰ
ਹਾਂ।
ਜਾਂ ਕਿਸੇ ਨੂੰ ਪੁੱਛ ਲਵਾਂ ਵੀ ਕੀ ਕਹਿੰਦੇ ਆ।
ਹੂੰ
ਮੈਂ ਕਾਊਂਟਰ ਤੇ ਆਇਆ, ਗੋਰੀ ਖੜੀ ਇਟਾਲੀਅਨ ਦੀ,
ਹਾਂ।
ਹੂੰ
ਹੈ।
ਇਸ਼ਾਰਾ ਜਿਹਾ ਕਰਕੇ ਨਾਲੇ ਕਿਹਾ ਐ
ਗੋਲ ਗੋਲ ਕੁੱਕੜੂ ਕੁੱਕੜੂ।
ਹਾਂ।
ਕੁੱਕੜੂ ਕੁੱਕੜੂ ਕਹਿ ਦੇਣਾ ਸੀਗਾ, ਕੁੱਕੜੂ ਕੁੱਕੜੂ।
ਉਹ ਇਕੜੇ ਗਿਆ, ਕਹਿੰਦਾ ਗੋਲ ਕਰਕੇ ਕਹਿੰਦਾ ਕੁੱਕੜੂ ਕੁੱਕੜੂ।
ਓਏ ਮਾਈ ਗੋਡ।
ਮੈਂ ਕਿਹਾ ਵੀ ਨਾਲੇ ਇਸ਼ਾਰਾ ਕਰਿਆ ਵੀ ਪਿੱਛੋਂ ਆਂਡਾ ਦਿੰਦਾ ਹੈ।
ਕੁੱਕੜੂ ਕੁੱਕੜੂ। ਹੋਰ ਨਾ ਬਾਂਗਾ ਦੇਣ ਲੱਗ ਜਾਂਦਾ ਉੱਥੇ।
ਕਿਹਾ ਫੜ ਕੇ ਜਾਣੀ ਇਹਨਾਂ ਲੋਕਾਂ ਚ ਇਹ ਸਿਸਟਮ ਇਸ਼ਾਰੇ ਨਾਲ ਸਮਝਾ ਨਹੀਂ ਸਮਝ ਲੈਂਦਾ, ਆਪ ਚੱਲ ਜਾਂਦਾ ਗਾ।
ਮੁਰਗੀਆਂ ਮੁਰਗੀਆਂ ਵਾਂਗੂ ਬੋਲਣ ਲੱਗ ਜਾਣਾ ਸੀ।
ਉਹ ਉਹ ਸਮਝ ਜਾਂਦੇ ਨੇ ਇਹ।
ਕਾਰ ਲੈ ਗਈ।
ਹਾਂ।
ਨਹੀਂ, ਸਮਝ ਜਾਂਦੇ ਨੇ ਉਹ, ਸਮਝ ਜਾਂਦੇ ਨੇ।
ਹੂੰ ਇਹ ਗਈ, ਮੈਨੂੰ ਕਹਿੰਦੀ ਵੀ ਆਹ ਪਏ, ਉਹਤੇ ਲਿਖਿਆ ਹੋਇਆ ਸੀ ਊਵਾ,
ਹੂੰ
ਹਾਂ।
ਯੂ ਓ ਵੀ ਕਹਿੰਦੇ ਨੂੰ
ਕਹਿੰਦਾ ਅੰਡੇ ਲੈਣ ਗਿਆ ਸੀ, ਕਹਿੰਦਾ ਕਹਿੰਦਾ
ਹੂੰ ਉਬਾ।
ਆਂਡੇ ਨੂੰ ਊਵਾ ਕਹਿੰਦੇ ਆ।
ਅੱਛਾ।
ਮੈਨੂੰ ਉਹਨੇ, ਹਾਂਜੀ ਊਵਾ, ਉਹਨੇ ਮੈਨੂੰ ਐਂ ਲਿਖ ਦਿਖਾਤਾ ਵੀ ਇਹ ਆਂਡੇ ਵੀ ਇਹਨੂੰ ਆਹ ਕਹਿੰਦੇ ਆ। ਮੈਂ ਕਿਹਾ ਓਕੇ।
ਹੂੰ
ਅੱਛਾ। ਲੈ।
ਆਪਾਂ ਹਾਂ ਹਾਂ ਕਰਨੇ, ਇਹ ਸੀ ਸੀ ਕਰਦੇ। ਮੈਂ ਜਿਹਨੇ ਨੂੰ ਕਹਿਤਾ ਮੈਂ ਸੀ ਵੀ ਠੀਕ ਆ।
ਹੂੰ ਹਾਂ।
ਹਾਂ।
ਹੂੰ।
ਹੂੰ
ਹਾਂ, ਫਿਰ ਸਮਝ ਗਈ।
ਹੂੰ ਮੈਂ ਮਾੜਾ ਮੋਟਾ ਹਾਲ ਚਾਲ ਪੁੱਛਣਾ, ਜਿਹੜੀ ਰੋਜ਼ ਦੋ ਤਿੰਨ ਵਰਡ ਜੇ ਯਾਦ ਹੋ ਜਾਂਦੇ ਆ। ਅੱਜ ਮੈਂ ਕਹਿ ਕਿਸੇ ਨੂੰ ਮਿਲਦੇ ਆ, Pronto ਕਹਿੰਦੇ ਆ,
ਹਾਂ।
ਹੂੰ
come sta, va bene। ਆਪਾਂ come sta ਮਤਲਬ ਵੀ ਤੇਰਾ ਕੀ ਹਾਲ ਆ, bene ਮਤਲਬ ਵੀ ਠੀਕ ਆ,
ਹੂੰ
ਹਾਂ।
va bene ਵੀ ਬਹੁਤ ਵਧੀਆ, ਏਦਾਂ ਜੇ।
ਹੂੰ।
ਹੂੰ
ਤੇ ਵਧੀਆ ਜਾਥੇ ਜਾਥੇ ਤੇ ਕੰਮ ਤੇ ਜਾਣ ਲੱਗਣਾ ਤੇ ਐਂ ਸਿੱਖ ਜਾਣਾ।
ਅੱਛਾ।
ਹਾਂਜੀ,
ਹਾਂ ਹਾਂ।
ਹਾਂ।
ਜਣੀ ਉਹ ਮੱਥਾ ਜਿਹਾ ਤਾਂ ਮਾਰੀ ਜਾਂਦੇ ਆ ਹੁਣ, ਜਣੀ ਕੰਮ ਤੇ ਜਾਣ ਤੋਂ ਪਹਿਲਾਂ ਭੇਦ ਜਿਹਾ ਪਈ ਜਾਂਦਾ ਵੀ ਕਿਹੜੀ ਚੀਜ਼ ਕਿੱਥੋਂ ਲੈਣੀ,
ਹਾਂ।
ਤੇ ਉਹ ਤੈਨੂੰ ਤਾਂ ਸਾ- ਸਾ- ਸਾਰਿਆਂ ਨਾਲੋਂ ਸੌਖੇ ਤੈਨੂੰ ਇਹੀ ਦੱਸਿਆ ਜੇ ਤੂੰ ਪੰਜਾਬੀ ਚ ਲਿਖ ਲਾ ਹਨਾ।
ਕਿਵੇਂ ਲੈਣੀ। ਤੇ uno due tre quattro cinque sei sette otto nove dieci
ਹਾਂ।
ਆ ਆ ਤਾਂ ਥੋੜਾ ਥੋੜਾ ਗਿਆ।
ਏਦਾਂ।
ਨਹੀਂ, ਸਿੱਖ ਜਾਣਾ, ਇੰਟੈਲੀਜੈਂਟ ਮੁੰਡਾ ਸਾਡਾ।
ਹੂੰ।
ਹੂੰ
ਹਾਂ
ਹੂੰ, ਐ ਨਹੀਂ ਹੈਗਾ, ਇਹਨੇ ਸਿੱਖ ਜਾਣਾ, ਇਹਨੇ ਇਹਨੇ ਛੇਤੀ ਸਿੱਖ ਜਾਣਾ।
ਹਾਂ
ਪੜ੍ਹੇ ਲਿਖੇ ਨਿਆਣੇ ਤਾਂ ਸਿੱਖ ਜਾਂਦੇ ਨੇ, ਜੇ ਕੋਈ ਮਾੜਾ ਮੋਟਾ ਘੱਟ
ਹਾਂ
ਹਾਂ ਹਾਂ
ਪੜ੍ਹਿਆ ਹੁੰਦਾ ਫਿਰ ਉਹਨੂੰ ਔਖਾ ਹੋ ਜਾਂਦਾ।
ਹੂੰ
ਹੂੰ, ਤਾਂ ਹੀ ਕਹਿੰਦੇ ਸਿੱਖ ਜਾਣਾ ਇਹਨੇ।
ਹੂੰ।
ਹਾਂਜੀ।
ਹੂੰ।
ਹੂੰ।
ਨਾ, ਇਹ ਉਮਰ ਠੀਕ ਆ ਆਪਣੀ, ਜਿਹੜੇ ਉਮਰ ਚ ਆਪਾਂ ਪਹੁੰਚ ਗਏ ਸਿੱਖ ਜਾਗੇ।
ਹਾਂ ਹਾਂ।
ਹਾਂ, ਉਹੀ ਤਾਂ ਹੈਗਾ, ਸਿੱਖ ਜਾਣਾ ਸਾਰਾ ਕੁਛ।
ਹੂੰ।
ਨਾਲ ਸਾਡੇ ਵਰਗਿਆਂ ਨੂੰ ਵੀ ਸਿੱਖ ਸਿੱਖ- ਸਿੱਖ ਲਾਂਗੇ ਅਸੀਂ ਵੀ।
ਹੂੰ।
ਹਾਂ
ਹਾਂ।
ਜਨਵਰੀ ਫਰਵਰੀ ਜਾਂ ਆਪਾਂ ਐ- ਐਤਵਾਰ ਸੋਮਵਾਰ, ਇੱਧਰ
ਹੂੰ।
ਹਾਂ ਹਾਂ।
ਸੰਡੇ ਮੰਡੇ ਆ, ਇੱਧਰ ਨੇਦੀ ਮਾਰ ਤੇ ਦੀ ਮਾਰਕੋ ਲੈਂਦੀ ਆ।
ਹੂੰ ਹੂੰ। ਹੂੰ।
ਅੱਛਾ।
ਲੰਡੇਦੀ ਮਾਰਕੋ ਲੈਦੀ ਜੀਓ ਬੇਦੀ ਪੈਨਰ ਦੀ ਸਵਾਤੋ ਡੋਮਿਨਿਕਾ।
ਲੈ।
ਖਾਸੀ ਸਿੱਖ ਗਿਆ।
ਬੋਲੀ ਭੈਣੇ, ਰੋਜ਼ ਇੱਕ ਇੱਕ ਰੋ- ਰੋਜ਼ ਇੱਕ ਇੱਕ ਅੱਖਰ ਸਿੱਖ ਲਿਆ ਕਰ ਭੈਣੇ।
ਸ਼ਨੀਵਾਰ ਨੂੰ ਕਹਿੰਦੇ ਆ ਡੋਮਿਨਿਕਾ ਐਤਵਾਰ ਨੂੰ।
ਮੈਂ ਕਿਹਾ ਰੋ- ਰੋਜ਼ ਇੱਕ ਰੋਜ਼ ਇੱਕ ਅੱਖਰ ਲਿਖ ਕੇ ਸਿੱਖ ਲਿਆ ਕਰ, ਕੱਲ ਨੂੰ ਨੂੰਹ ਆਊਗੀ ਹੋਰ ਉਹ ਮਤਲਬ ਆਹ ਉਹਦੇ ਵਾਂਗੂ ਹੋਰ ਸਮਝੇ ਨਾ ਆਵੇ, ਕੋਈ ਗਾਲਾਂ ਹੀ ਕੱਢੀ ਜਾਵੇ।
ਹੋਰ ਉਹ ਤੈਨੂੰ ਕਿੱਥੇ ਆਂਡੇ ਆ, ਅਸੀਂ ਆਂਡੇ ਕਿੱਥੇ
ਨਹੀਂ।
ਹਾਏ ਰੱਬਾ।
ਇਹ ਤਾਂ ਹੈ।
ਤਾਂ ਹੀ ਕਹਿੰਦੀ ਆ ਵੀ ਕੱਲ ਨੂੰ ਹੋਰ ਨੂੰਹ ਆ ਉਹ ਕਰੇ, ਫਿਰ ਉਹ ਉਹ ਆਪਣੀ ਭਾਸ਼ਾ 'ਚ ਬੈਠੇ ਆਪਾਂ ਦੇਖੀ ਜਾਈਏ, ਹਨਾ।
ਹਾਂ, ਆਹੋ ਆਹੋ, ਇਹ ਤਾਂ ਹੈਗਾ ਹੀ ਆ।
ਨਾ।
ਰੋਜ਼ ਇੱਕ ਇੱਕ ਅੱਖਰ ਸਿੱਖ ਲਿਆ ਕਰ, ਮੈਂ ਵੀ ਰੋਜ਼ ਇੱਕ ਲਿਖਾ ਦਿਆ ਕਰ।
ਹੂੰ ਹੂੰ। ਹੋਰ ਬਿ- ਬਿੱਟੂ ਠੀਕ?
ਹਾਂ,
ਬਿੱਟੂ ਕੀ ਬਿੱਟੂ?
ਉਸ ਦਿਨ ਵੀ ਨਹੀਂ ਮਿਲੇ ਹੈਗੇ ਆਪਾਂ ਨੂੰ।
ਉਹ ਸਕੂਲ ਅੱਜ ਖੁੱਲ ਗਏ।
ਅੱਛਾ, ਖੁੱਲ ਗਿਆ ਅੱਜ ਲੈਣ।
ਆਉਣਾ ਨਹੀਂ, ਲੇਟ ਆਉਣਗੇ।
ਹੂੰ।
ਹਾਂ, ਸਾਢੇ ਚਾਰ ਆਉਣਗੇ ਅੱਜ।
ਹੂੰ।
ਹੂੰ।
ਸਾਢੇ ਚਾਰ ਪੌਣੇ ਪੰਜ ਹੋ ਜਾਂਦੇ ਨੇ ਆਉਂਦਿਆਂ ਨੂੰ।
ਨਾਲੇ ਕਹਿੰਦੇ ਛੁੱਟੀਆਂ ਹੋਰ ਨੇ ਵੀ ਛੁ-
ਕਿੰਨੇ ਸਾਢੇ ਚਾਰ ਤਾਂ ਵੱਜ,
ਸਾਢੇ ਚਾਰ ਤਾਂ ਵੱਜ ਗਏ।
ਛੋਟੇ ਬੱਚਿਆਂ ਨੂੰ ਛੁੱਟੀਆਂ ਹੋਣਗੀਆਂ ਨਾ।
ਬਸ ਆਉਣ ਵਾਲੇ ਹੀ ਨੇ ਥੋੜੇ ਚਿਰ ਨੂੰ।
ਹੂੰ।
ਹੂੰ ਹੂੰ।
ਜਿਵੇਂ ਹੁਣ ਮੈਂ ਤੀਹ ਇੱਕ ਦਿਨ ਸਟਾਲੇ ਚ ਦੁੱਧ ਲੈਣ ਜਾਂਦਾ ਹੁੰਦਾ।
ਹੂੰ।
ਹਾਂ।
ਉਹ ਡੰਗਰਾਂ ਵਾਲੇ ਫਾਰਮ ਨੂੰ ਸਟਾਲਾ ਕਹਿੰਦੇ ਆ।
ਹਾਂ। ਹੂੰ ਹੂੰ।
ਹੁਣ ਉੱਥੇ ਵੀ ਚਲੋ ਗੋਰਾ ਮੱਥਾ ਮੁੱਥਾ ਮਾਰ ਦਿੰਦਾ ਹੁੰਦਾ ਥੋੜਾ ਮੋਟਾ।
ਹੂੰ।
ਅੱਛਾ।
ਇੱਕ ਦਿਨ ਉਹਨੂੰ ਵੀ ਕਿਹਾ, ਉਹ ਕਹਿੰਦੇ ਗੱਡੀ ਲੈ ਤੀਹ ਹਜ਼ਾਰ ਦੀ ਨਵੀਂ।
ਅੱਛਾ।
ਉਹ ਮਜ਼ਾਕ ਮਜ਼ਾਕ ਚ ਜਾਣੀ ਜੇ ਬੋਲਦੇ ਆ ਇਸ਼ਾਰਿਆਂ ਚ ਸਮਝ ਹੀ ਹੁੰਦਾ ਬੰਦਾ, ਉਹ ਤਾਂ ਬੋਲ ਨਹੀਂ ਹੁੰਦਾ। ਮੈਂ ਤਾਂ ਸਮਝ ਤਾਂ ਗਿਆ।
ਹਾਂ ਹਾਂ।
ਪਹਿਲਾਂ ਮੈਨੂੰ ਕਹਿੰਦਾ ਕਹਿੰਦਾ ਤੂੰ ਲੈ ਕੇ ਆਇਆ ਗੱਡੀ? ਮੈਂ ਕਿਹਾ ਵੀ ਨੋ।
ਅੱਛਾ, ਹਾਂ
ਹੂੰ।
ਉਹ ਬੋਲੀ ਗਿਆ ਬੋਲੀ ਗਿਆ ਬੋਲੀ ਗਿਆ, ਮੈਂ ਨੋ ਕਪੀਸ਼ੋ, ਵੀ
ਹਾਂ
ਹੂੰ।
ਮੈਨੂੰ ਸਮਝ ਨਹੀਂ ਲੱਗਦੀ।
ਹੂੰ।
ਹਾਂ
ਕਹਿੰਦਾ ਓਕੇ।
ਹਾਂ
ਫਿਰ ਮੈਨੂੰ ਪੁੱਛਿਆ, ਕਹਿੰਦਾ ਉਹ ਵੀ ਕੁੜੀ ਆਉਂਦੀ ਹੁੰਦੀ ਸੀ
ਹੂੰ।
ਹਾਂ
ਫਰਤੈਲੋ ਫਰਤੂਲੋ ਝੇਕਣ ਜੇ ਭਾਈ ਭੈਣ ਨੂੰ ਏਦਾਂ ਕਹਿੰਦੇ ਆ।
ਹੂੰ।
ਹਾਂ
ਮੈਂ ਕਿਹਾ ਵੀ ਹਾਂ ਮੈਂ ਉਹਦਾ ਭਾਈ ਆ, ਵੀ ਫਰਤੈਲੋ
ਹਾਂ
ਹੂੰ।
ਉਹ ਭਾਈ ਨੂੰ ਕਹਿੰਦੇ।
ਹਾਂ
ਕਹਿੰਦਾ ਓਕੇ।
ਹੂੰ।
ਹਾਂ ਹਾਂ ਹਾਂ
ਹੋਰ ਬੋਲੀ ਗਿਆ ਬੋਲੀ ਗਿਆ। ਉਹਨੇ ਕਦੇ ਪੁੱਛਿਆ ਵੀ ਤੂੰ ਮੌਂਟੀ ਕੈਰੀ ਚ ਰਹਿਣਾ? ਮੈਂ ਕਿਹਾ ਵੀ ਸੀ।
ਹੂੰ। ਵੀ ਹਾਂ।
ਮੈਂ ਮੌਂਟੀ ਕੈਰੀ ਜਦ ਸੁਣਿਆ, ਮੈਂ ਕਿਹਾ ਵੀ ਹਾਂ ਵੀ ਇਹ ਸ਼ਹਿਰ ਦਾ ਨਾਂ ਜਿਹਾ ਪੁੱਛਦਾ ਵੀ ਹਾਂ ਵੀ ਉਹੀ ਕਹਿੰਦਾ ਵੀ ਮੌਂਟੀ ਕੈਰੀ। ਮੈਂ ਸੋਨੋ ਵੀ ਬੂਆ ਮੌਂਟੀ ਕੈਰੀ, ਵੀ ਹਾਂ ਮੈਂ
ਹੂੰ।
ਹਾਂ
ਮੌਂਟੀ ਕੈਰੀ ਚ ਰਹਿ ਰਿਹਾ।
ਹੂੰ।
ਹਾਂ ਹਾਂ।
ਕਹਿੰਦਾ ਓਕੇ। ਫੇਰ ਹੌਲੀ ਹੌਲੀ ਗੱਲਾਂ ਬਾਤਾਂ ਕਰੀ ਗਿਆ। ਕਹਿੰਦਾ ਕਾਹਦੇ ਤੇ ਆਇਆ? ਮੈਂ ਸਾਈਕਲ, ਮੈਂ ਮੈਂ ਸਾਈਕਲ ਬੋਲਦਾ ਪਹਿਲਾਂ। ਕਹਿੰਦਾ ਵੀ ਕੋਜ਼ਾ ਕੀ, ਆਪਾਂ ਕਹਿੰਦਾ ਕੀ, ਇਹ ਕਹਿੰਦੇ ਕੋਜ਼ਾ ਵੀ ਕੀ।
ਹੂੰ।
ਮੈਂ ਫਿਰ ਕਿਹਾ ਮੈਂ ਵੀ ਸਾਈਕਲ ਤਾਂ ਆਪਣੇ ਚੱਲਦਾ, ਮੈਂ ਕਿਹਾ ਵਿੱਚ ਕਲੇਸਾ।
ਕੋਚਾ ਸਾਈਕਲ ਨੂੰ।
ਵਿੱਚ ਕਲੇਪਾ।
ਸਾਈਕਲ
ਵਿੱਚ ਕਲੇਸ਼ਾ।
ਸਾਈਕਲ ਨੂੰ ਮੈਂ ਕਿਹਾ ਇਹ ਤਾਂ ਵਿੱਚ ਕਲੇਤਾ ਕਹਿੰਦੇ, ਕਹਿੰਦਾ ਅੱਛਾ ਓਕੇ, ਕਹਿੰਦਾ ਵਿੱਚ ਕਲੇਤਾ।
ਅੱਛਾ।
ਹਾਂ, ਸਾਈਕਲ ਤੇ ਹੀ ਆ ਜਾਈਦਾ।
ਹੂੰ।
ਹਾਂ, ਦੇਖ ਲਓ।
ਹੂੰ। ਰੋਜ਼ ਥੋੜਾ ਥੋੜਾ ਕਿਹਾ, ਮੈਂ ਕਿਹਾ ਨੋ ਨੋ
ਤੇ ਇਹ ਡੇਢ ਦੋ ਫੁੱਟ ਦਾ ਹੋ ਜਾਣਾ ਵਾਧਰਾ ਦੋ ਇੱਥੇ ਤੱਕ ਆ ਜਾਣਾ।
ਮਦਰਾ ਖਾਸਾ ਹੋ ਜਾਣਾ ਆ ਤਾਂ ਫਿਰ ਤੇਰੇ ਗੱਲ ਬਣ ਗਈ ਤਾਂ ਸਾਲਾ ਬਹੁਤ ਵਧੀਆ ਬਣ ਗਈ।
ਹਾਂ, ਬਹੁਤ ਵਧੀਆ ਬਣ ਜਾਣੀ ਹੈ ਇਹ ਜਗ੍ਹਾ ਉਰੇ।
ਖੁੰਝਾ ਜਿਹਾ ਕੱਢਿਆ ਜਾਣਾ।
ਹਾਂ, ਹੈਨਾ।
ਇਹ ਤਾਂ ਬਹੁਤ ਜਗ੍ਹਾ ਹੋ ਜਾਣੀ ਆ ਫਿਰ ਤਾਂ।
ਹੂੰ। ਉਧਰ ਵੀ ਉੱਪਰਲੇ ਪਾਸੇ ਚਲੇ ਜਾਣਾ, ਇਹਦੇ ਛੱਤ ਦੇ ਨੇੜੇ ਹੀ ਚਲੇ ਜਾਣਾ, ਉਹ ਲੈਂਟਰ ਉਹਦੇ ਛੱਤ ਦੇ ਬਾਦਰ ਵਿੱਚ ਆ ਜਾਣਾ।
ਉਹ ਉਹ ਨਾ ਉਦੋਂ ਨੀਵੀਂ ਰਹਿਣੀ ਛੱਤ।
ਨਾ ਨਾ, ਗਿਆਰਾਂ ਫੁੱਟ, ਉਹ ਗਿਆਰਾਂ ਫੁੱਟ ਦੀ ਆ ਮੈਨੂੰ ਲੱਗਦਾ, ਜਿਹੜੀ ਉਹ ਝੀਰੀ ਜੀ ਕੱਢੀ ਹੋਈ ਆ ਉਹਦੀ, ਮੈਂ ਉਹਦੇ ਵਿੱਚ ਹੀ ਉੱਥੇ ਕਿ ਝੀਰੀ ਜੀ ਪੈ ਜਾਣਾ।
ਅੱਛਾ, ਉਹਦੇ ਨਾਲ ਤਾਂ ਨੀਵੀਂ ਰਹੂ ਛੱਤ, ਉਹਦੇ ਨਾਲ ਨੀਵੀਂ ਰਹੂ।
ਹੈ। ਇਹ ਨੋ
ਉਹ
ਨਾ ਨਾ, ਉਹਦੇ ਜਿੰਨੀ ਆ, ਗਿਆਰਾਂ ਫੁੱਟ ਪੂਰੀ ਉਹਦੇ ਜਿੰਨੀ।
ਵੱਡੀ
ਉਹ ਤਾਂ ਉੱਚੀ ਬੇਸ਼ੱਕ ਚੱਲ ਜਾਵੇ, ਮੈਨੂੰ ਲੱਗਦਾ ਨੀਵੀਂ ਨਹੀਂ ਆਉਂਦੀ। ਬੰਨ ਦੇਣੇ ਸਰੀਏ ਇਹਦੇ ਨਾਲ। ਮੈਨੂੰ ਲੱਗਦਾ ਵੀ ਆਪਾਂ ਨੇ ਘੱਟ ਅੱਗੇ ਪਿੱਛੇ ਲਾਤਾ ਨਾ ਇਹ ਸਰੀਆ ਹੈ।
ਕਿਹੜਾ ਵੀ
ਹੂੰ।
ਆ ਛੋਟਾ ਰਹਿ ਗਿਆ।
ਇਹ ਡੂੰਘਾ ਲਾਤਾ, ਇਹ ਡੂੰਘਾ ਕਰਤਾ ਹੋਰ।
ਆਹ ਨੀਵਾਂ ਹੋ ਗਿਆ।
ਆ ਆ ਸਰੀਆ ਉੱਪਰ ਨਿਕਲਿਆ ਆ, ਉਹਦੇ ਬਰਾਬਰ ਦੀ ਲਾਇਆ ਲੈਂਟਰ ਦੇ। ਉਹ ਕਹਿੰਦਾ ਵੀ ਬੰਨ ਦੇਣਾ, ਉਹ ਦੂਆ ਬੰਨ ਦੇਣਾ ਹੋਰ ਇਹਦੇ ਨਾਲ।
ਮੈਂ ਹੁਣ ਦੇਖ ਨਹਾ ਕੇ ਨਿਕਲਿਆ ਸੀ, ਮੈਂ ਕਹਿੰਦਾ ਮੈਂ ਦਾੜੀ ਬਣਾ ਕੇ ਆਇਆ, ਫੇਰ
ਹਾਂ, ਫੇਰ
ਅੱਛਾ ਅੱਛਾ, ਕਰਾਇਆ ਹੈ ਕੰਮ।
ਰਿੰਗ ਲਾ ਕੇ ਕਰਕੇ ਆਇਆ। ਚਾਚਾ ਪਾਲਕ ਲੈ ਕੇ ਜਾਣੀ ਹੈ ਯਾਰ ਉੱਥੋਂ
ਨਹੀਂ, ਫੇਰ ਤੂੰ ਇੱਧਰ ਨੂੰ ਕੀ ਕਰਨਾ ਆ?
ਹੈ, ਪਾਲਕ ਲੈ ਜਾ, ਲੈ ਜਾ।
ਪਾਲਕ।
ਨਹੀਂ, ਤੂੰ ਇੱਧਰ ਨੂੰ ਕੀ ਕਰਨਾ ਆ?
ਸਾਗ ਬਣਾਉਣਾ।
ਮੈਂ ਤਾਂ ਪਾਲਕ ਲੈਣ ਆਇਆ ਸੀ, ਮੈਂ ਸਾਗ ਬਣਾਉਣਾ, ਮੈਂ ਚੱਲ ਜਾਊਂਗਾ ਮੈਂ।
ਚੱਲ ਠੀਕ ਹੈ।
ਚੱਲ ਲੈ ਜਾ।
ਅੱਜ ਭਾਜੀ ਆਏ ਉੱਪਰ ਨੂੰ, ਅੱਜ ਤੂੰ ਨਹੀਂ ਇੱਥੇ ਸੀ।
ਮੈਂ ਤਾਂ ਅੱਜ ਕੱਦਾ ਉੱਤੇ ਹੀ ਆ।
ਅਜੇ ਦੋ ਘੰਟੇ ਹੋ ਗਏ ਇਹਨੂੰ ਖੜੇ ਨੂੰ, ਕਹਿੰਦਾ ਅੱਜ ਮੇਜਰ ਨਹੀਂ।
ਅੱਛਾ
ਮੈਂ ਕੋਈ ਗੱਲ ਨਹੀਂ, ਅਸੀਂ ਨੇੜੇ ਹੀ ਆਏ ਉੱਤੇ ਨੂੰ।
ਮੇਜਰ ਮੇਜਰ ਕਹਿੰਦਾ ਕਿ ਇਹ ਮੈਨੂੰ ਕਹਿੰਦਾ ਕਹਿੰਦਾ ਤੂੰ ਆਉਂਦਾ ਹੀ ਨਹੀਂ। ਮੈਂ ਕਿਹਾ ਵੀ ਮੈਂ ਕਿੰਨਾ ਕੰਮ ਰਹਿ ਗਿਆ? ਕਹਿੰਦਾ ਵੀ ਮੈਂ ਤਾਂ ਕਹਿੰਦਾ ਛੱਤ ਤੇ ਆ ਗਿਆ ਇੱਕ ਦਿਨ। ਕਹਿੰਦਾ ਇਹ ਮੈਨੂੰ ਕਹਿੰਦਾ ਕਹਿੰਦਾ ਤੂੰ ਆਉਂਦਾ ਹੀ ਨਹੀਂ। ਮੈਂ ਕਿਹਾ ਵੀ ਮੈਂ ਕਿੰਨਾ ਕੰਮ ਰਹਿ ਗਿਆ? ਕਹਿੰਦਾ ਵੀ ਮੈਂ ਤਾਂ ਕਹਿੰਦਾ ਛੱਤ ਤੇ ਆ ਗਿਆ ਇੱਕ ਦਿਨ। ਕਹਿੰਦਾ
ਹੋਰ
ਚਲਾ ਪਾਲਕ ਵਧੀਆ ਫਿਰ।
ਚੱਲ ਚਾਚਾ, ਇੰਨੀ ਕਿੰਨੀ ਕੁ ਪੰਡ ਵੱਢਣੀ ਆਪਾਂ ਨੇ, ਇੰਨੀ ਕੁ ਚਾਹੀਦੀ ਆ
ਜਾਂਦਾ ਰਹਿਣ। ਸਾਗ ਬਣਾਉਣਾ? ਸਾਗ ਸਾਗ
ਦਾਤੀ।
ਯਾਰ।
ਦਾਤ ਚੱਕ ਲਿਆ, ਦਾਤ ਉੱਧਰੋਂ।
ਹਾਂ।
ਉਧਰ ਪਕੌੜੇ ਗੁਰਦੁਆਰੇ ਬਣੇ ਨੇ ਜਿਹੜੇ
ਅਸੀਂ ਤਾਂ ਕਹਿੰਦੇ ਆ ਵੀ ਲੈ ਜਾਓ, ਕਿੱਡੀ ਕਿੱਡੀ ਹੋ ਕਿੱਡੀ ਕਿੱਡੀ ਹੋ ਗਈ।
ਜਿਹੜੇ ਗੁਰਦੁਆਰੇ ਪਕੌੜੇ ਬਣੇ ਨੇ, ਇੱਥੋਂ ਹੀ ਬਣੇ ਨੇ।
ਹਾਂ ਹਾਂ, ਵਧੀਆ ਸਮਾਂ ਚਾਚੀ ਤੇ ਕੰਮ ਆ ਗਈ,
ਹਾਂ, ਉਹੀ ਤਾਂ ਹੈਗਾ, ਜਿਹੜੇ ਉਧਰ ਦੇਬੀ ਉਹਨਾਂ ਨੇ
ਹਾਂ।
ਲਾਣ ਲੱਗ ਗਿਆ।
ਬਣਾਏ ਨੇ। ਹਮ।
ਇੱਟ ਮੰਗਾਈ ਸੀ ਭੱਠੇ ਤੋਂ, ਇੱਟ ਟਰਾਲੀ 'ਚ ਮੰਗਾਈ ਸੀ, ਉਹਨਾਂ ਨੇ ਰੇੜੇ 'ਤੇ ਭੇਜਤੀ ਅਤੇ ਉਹ ਰੇਹੜੀ ਉਹ ਟਰਾਲੀ ਅੰਦਰ ਵੜ ਰੇੜੇ ਅੰਦਰ ਵੜਦੇ ਨਹੀਂ ਹੈਗੇ। ਹੁਣ ਇਹਨਾਂ ਨੇ ਬਾਹਰ ਲਾਤੀ ਗੇਟ ਕੋਲ। ਇਹ ਇਹਨਾਂ ਦੇ ਪੈਰ ਕਹਿੰਦੇ ਵੀ ਵਿਹੜੇ 'ਚ ਫਰਸ਼ ਲੱਗੇ ਹੋਣ ਕਰਕੇ ਵੀ ਸਲਿੱਪ ਹੁੰਦੇ ਨੇ, ਚੜ੍ਹਾਈ ਚੜ੍ਹਦੇ ਨੇ। ਘੁਮਾਉਣਾ ਹੈ ਹੁਣ ਇਹ ਤੋਂ। ਇੱਧਰ ਨੂੰ ਕੱਟ ਦਿਓ ਆ ਜਿਹੜਾ ਗੇਟ ਆ, ਗੇਟ 'ਚ ਨੂੰ ਕੱਟ ਲਓ ਬੈਕ। ਇੱਧਰ ਨੂੰ ਰੱਖੋ, ਉਰੇ ਨੂੰ ਟਾਇਰ ਮਾੜਾ ਜਿਹਾ ਨੇੜੇ ਨੂੰ। ਹਾਂ, ਕੱਟ ਦੋ, ਕੱਟ ਦੋ।
ਕਿੰਨੀ ਚਾਰ ਸੌ ਇੱਟ ਆਈ ਹੈ?
ਅੱਠ ਸੌ ਆ ਗਏ ਇਸ ਵਾਰ।
ਹਾਂ, ਜਾਣੀ ਇੱਕ ਰੇੜੇ ਤੇ ਚਾਰ ਸੌ ਆਈ ਆ।
ਹਾਂ, ਇੱਕ ਦੇ ਚਾਰ।
ਅੱਛਾ।
ਓਏ ਬੱਚਿਓ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਕਰਦੇ ਹੋ?
ਠੀਕ ਹੈ।
ਕਿੱਥੋਂ ਆਇਆ ਤੂੰ?
ਹਾਂ।
ਪੱਗ ਬੜੀ ਸੋਹਣੀ ਬੰਨੀ ਹੋਈ ਹੈ। ਹੈ ਕੀ ਖਾਣਾ? ਗਾਜਰ ਖਾਣਾ? ਪੱਗ ਕਿੰਨੀ ਸੋਹਣੀ ਬੰਨੀ ਹੋਈ ਹੈ। ਹੈਂ? ਕਿੱਥੇ ਗਿਆ ਸੀ ਪੱਗ ਬੰਨ ਕੇ? ਗੁਰਦੁਆਰਾ ਸਾਹਿਬ ਹੈ?
ਨਾ, ਸਕੂਲ ਗਿਆ ਸੀ।
ਸਕੂਲ ਜਾਣਾ ਤੂੰ? ਸੱਚੀ ਹੋਈ?
ਗਿਆਰਾਂ ਹੀ ਚੱਲਦੀਆਂ ਬਾਅਦ ਚ ਪੰਗਾ ਹੋ ਜਾਣਾ।